ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਆ ਸਲਵਾਰ। ਇਹ ਸਲਵਾਰ ਜਿਹੜੀ ਆਪਣਾ ਕੱਪੜਾ ਘੱਟ ਹੁੰਦਾ ਤਾਂ ਆਪਣੀ ਸਲਵਾਰ ਕੱਟਣੀ ਔਖੀ ਲੱਗਦੀ ਆ, ਤਾਂ ਉਹਦੇ ਲਈ ਆਪਣੀ ਇਹ 2 ਮੀਟਰ ਦੇ ਵਿੱਚ ਜਿਹੜੀ ਆਪਾਂ ਸਲਵਾਰ ਕਟਿੰਗ ਕਰਨੀ ਤੁਹਾਨੂੰ ਦੱਸਾਂਗੇ ਕਿ 2 ਮੀਟਰ ਕੱਪੜੇ ਦੇ ਵਿੱਚ ਸਲਵਾਰ ਕਿਵੇਂ ਕਟਿੰਗ ਹੋਣੀ ਆ। ਇਹ ਦੇਖੋ, ਆਪਾਂ ਕੋਲੋਂ ਹੀ ਨਹੀਂ, ਆਪਾਂ ਅਲੱਗ ਤੋਂ ਸਲਵਾਰ ਦੇ ਪੱਲੇ ਕੱਢਦੇ ਹੁੰਦੇ ਆ। ਇਹ ਆਪਾਂ ਨਾਲੋਂ ਹੀ ਕੁੰਦਿਆਂ ਦੇ ਆਪਾਂ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਕਟਿੰਗ ਕਰ ਲਾਂਗੇ। ਇਹ ਆਪਣੀ ਸਲਵਾਰ ਹੈਗੀ ਆ 38 ਇੰਚ ਦੀ, 38 ਇੰਚ ਦੀ ਸਲਵਾਰ ਆ। ਉਹਦੇ ਵਿੱਚੋਂ ਆਪਾਂ ਨੇ ਸਿੱਧਾ ਸਿੱਧਾ 4 ਇੰਚ ਮਾਈਨਸ ਕਰ ਦੇਣਾ ਆ। 4 ਇੰਚ ਮਾਈਨਸ ਕਰਕੇ 4 ਇੰਚ ਆਪਾਂ ਨੇ ਬਾਕੀ ਜਿੰਨੀ ਲੈਂਥ ਰਹਿੰਦੀ ਆ ਉਹ ਰੱਖ ਲੈਣੀ ਆ। 38 ਚੋਂ ਆਪਾਂ ਨੇ 4 ਇੰਚ ਕਢਾ ਲੈਣੇ ਆ। ਜਿੰਨੀ ਵੀ ਸਲਵਾਰ ਹੋਊਗੀ ਉਹਦੇ ਵਿੱਚੋਂ 4 ਇੰਚ ਜਿਹੜਾ ਉਹ ਘਟਾ ਕੇ ਫਿਰ ਉਹ ਆਪਾਂ ਰੱਖ ਲੈਣੇ ਆ ਬੈਲਟ ਦਾ। ਤੇ ਆਪਾਂ ਨੇ 4 ਇੰਚ ਘਟਾ ਕੇ 34 ਇੰਚ ਦੇ ਜਿਹੜੇ ਇਹ ਆਪਾਂ ਨੇ ਪੱਲੇ ਨੇ ਉਹਨਾਂ ਦਾ ਨਿਸ਼ਾਨ ਲਾ ਲਾਂਗੇ। ਇਹ ਦੇਖੋ, ਆਪਾਂ ਜਿਹੜਾ 34 ਇੰਚ ਦੇ ਪੱਲਿਆਂ ਦਾ ਨਿਸ਼ਾਨ ਲਾ ਲਾਂਗੇ। ਠੀਕ ਆ ਜੀ। ਇਧਰੋਂ ਵੀ ਆਪਾਂ ਦੂਏ ਪਾਸਿਓਂ ਵੀ ਜਿਹੜਾ ਇਹ 34 ਇੰਚ ਦੇ ਨਿਸ਼ਾਨ ਲਾਵਾਂਗੇ। ਤੇ ਆਪਾਂ ਜਿਹੜਾ ਪੱਲੇ ਦੀ ਚੌੜਾਈ ਆ ਉਹ ਆਪਾਂ ਮੂਹਰੀ ਦੇ ਹਿਸਾਬ ਨਾਲ ਰੱਖਾਂਗੇ। ਮੂਹਰੀ ਆਪਾਂ ਰੱਖਣੀ ਆ ਇਹਦੀ 6 ਇੰਚ, ਤਾਂ ਆਪਾਂ ਨੇ ਸਿਰਫ ਕੀ ਕਹਿੰਦੇ ਹੁੰਦੇ ਆ 11 ਇੰਚ ਦੇ ਜਿਹੜੇ ਪੱਲੇ ਰੱਖਾਂਗੇ। ਜੇ ਮੂਹਰੀ 7 ਇੰਚ ਰੱਖਣੀ ਆ ਤਾਂ ਫਿਰ ਆਪਾਂ ਪੱਲੇ ਨੇ ਜਿਹੜੇ ਉਹ ਵਧਾ ਦਿੰਦੇ ਆ। ਤੇ ਇਹ ਆਪਣੀ 11 ਇੰਚ ਦੇ ਪੱਲੇ ਚੌੜੇ ਨੇ ਜਿਹੜੇ ਉਹ ਕਟਿੰਗ ਕਰਾਂਗੇ। ਚੌੜਾਈ ਦੇ ਵਿੱਚ ਜਿਹੜੇ 11 ਇੰਚ ਤੇ ਨੀਚੇ ਨੂੰ ਆਪਾਂ ਨੇ 34 ਇੰਚ ਦੇ ਜਿਹੜੇ ਇਹ ਪੱਲੇ ਰੱਖ ਕੇ ਕਟਿੰਗ ਕਰ ਲੈਣੇ ਨੇ। ਇਹ ਜਿਹੜੇ ਆਪਣੇ ਪੱਲੇ ਨੇ ਉਹਨਾਂ ਦੀ ਕਟਿੰਗ ਹੋ ਗਈ। ਦੇਖੋ, ਸਾਈਡ ਤੇ ਨਿਸ਼ਾਨ ਲੱਗ ਗਏ ਨੇ ਤੇ ਨਾਲ ਹੀ ਇਹਦੇ ਆਹ ਕੱਪੜਾ ਜਿਹੜਾ ਇੱਧਰੋਂ ਬਚ ਜੂਗਾ, ਇਹਦੇ ਵਿੱਚੋਂ ਆਪਾਂ ਨੇ ਆਪਣੇ ਕੱਢ ਲੈਣੇ ਨੇ ਕੁੰਦੇ, ਕਿਉਂਕਿ ਇਹ ਆਪਣੀ ਜਿਹੜੀ ਸਲਵਾਰ ਦਾ ਕੱਪੜਾ ਘੱਟ ਆ, ਨਹੀਂ ਆਪਾਂ ਸਾਈਡ ਤੋਂ ਹੀ ਬੈਲਟ ਕੱਢਦੇ ਹੁੰਦੇ ਆ, ਸਾਈਡ ਤੋਂ ਹੀ ਪੱਲੇ ਕੱਢਦੇ ਹੁੰਦੇ ਆ। ਤੇ ਇਹ ਆਪਣਾ ਕੱਪੜਾ ਘੱਟ ਹੋਣ ਕਰਕੇ ਆਪਾਂ ਨਾਲ ਹੀ ਕੁੰਦਿਆਂ ਦੇ ਪੱਲੇ ਨੇ ਜਿਹੜੇ ਸਲਵਾਰ ਦੇ ਕਟਿੰਗ ਕਰ ਲੈਣੇ ਨੇ। ਤੇ ਹੁਣ ਆਪਾਂ ਇੱਥੋਂ ਜਿਹੜਾ ਪੱਲੇ ਦਾ ਨਿਸ਼ਾਨ ਆਪਣਾ ਲੱਗਿਆ ਹੋਇਆ ਉੱਥੋਂ ਹੀ ਆਪਣੀ ਲੈਂਥ ਲੱਗੀ ਹੋਈ ਹੈ 34 ਇੰਚ। ਇੱਥੋਂ ਆਪਾਂ ਨੇ 3 ਇੰਚ ਦਾ ਜਿਹੜਾ ਇਹ ਕੁੰਦੇ ਦਾ ਨਿਸ਼ਾਨ ਲਾਉਣਾ, ਜਿਹੜਾ ਥੱਲੇ ਆਪਾਂ ਜਿਹੜਾ ਸਲਵਾਰ ਨਾਲ ਅਟੈਚ ਕਰਦੇ ਹੁੰਦੇ ਆ। ਜਿਵੇਂ ਆਹ ਦੇਖੋ, ਪੱਲੇ ਦਾ ਪੂਰਾ ਨਿਸ਼ਾਨ ਬਣਿਆ ਹੋਇਆ, ਐਦਾਂ ਹੀ ਆਪਾਂ ਨੇ ਪੂਰਾ ਹੀ ਨਿਸ਼ਾਨ ਆ ਜਿਹੜਾ ਇਹ ਆਪਣਾ ਜਿਹੜਾ ਨਿਸ਼ਾਨ ਨੇ ਆ ਦੇਖੋ ਆਪਾਂ ਨੇ ਲਾਤੇ, ਇਹ ਬਣ ਜਾਣਾ ਆ। ਤੇ ਦੂਈ ਸਾਈਡ ਆਪਾਂ ਨੇ ਦੂਈ ਸਾਈਡ ਸਲਵਾਰ ਆ ਦੇਖੋ ਰੱਖਣੀ ਆ, ਇੱਧਰਲੀ ਸਾਈਡ ਨੂੰ ਕਟਿੰਗ ਕਰ ਲੈਣੀ ਆ।
ਤੇ ਹੁਣ ਆਪਾਂ ਨੇ ਇੱਥੋਂ ਧਿਆਨ ਨਾਲ ਦੇਖਣਾ ਵੀ ਆਪਣੇ 10 ਇੰਚ ਦੇ ਜਿਹੜੇ ਪੱਲੇ ਨੇ ਉਹ ਬਚਣਗੇ, ਠੀਕ ਹੈ। ਜੇ ਨਹੀਂ ਬਚਦੇ ਤਾਂ ਆਪਾਂ ਨੇ ਇਧਰੋਂ ਜਿਹੜਾ ਆਸਣ ਆ ਥੋੜਾ ਜਿਹਾ ਘੱਟ ਰੱਖ ਕੇ, ਆ ਦੇਖੋ ਆਪਾਂ ਨੇ 7-8 ਇੰਚ ਦਾ ਜਿਹੜਾ ਨਿਸ਼ਾਨ ਲਾ ਲੈਣਾ ਵਾ, ਕਿਉਂਕਿ ਫਿਰ ਆਪਾਂ ਵਿੱਚੋਂ ਜਿਹੜਾ ਆਸਣ ਆ ਉਹ ਵਿੱਚੋਂ ਕਟਿੰਗ ਕਰਾਂਗੇ ਆਪਾਂ, ਚਾਰੇ ਪੱਲੇ ਕਟਿੰਗ ਰੱਖ ਕੇ, ਕਿਉਂਕਿ ਆਪਾਂ ਇਹਦੇ ਵਿੱਚੋਂ ਬੈਲਟ ਵੀ ਕੱਢਣੀ ਆ ਤਾਂ ਕਰਕੇ। ਤੇ ਉੱਧਰ ਵੀ ਆਪਾਂ ਜਿਹੜਾ 3 ਇੰਚ ਦਾ ਨਿਸ਼ਾਨ ਆ ਉਹ ਲਾ ਦਾਂਗੇ। ਆ ਦੇਖੋ 3 ਇੰਚ ਦਾ ਨਿਸ਼ਾਨ ਲਾਤਾ। ਤੇ ਇਹ ਹੁਣ ਆਪਾਂ ਨੇ ਇੱਥੇ ਜਿਹੜਾ ਆਹ ਨਿਸ਼ਾਨ 3 ਇੰਚ ਦੇ ਦੋਵੇਂ ਪਾਸੇ ਲਾਏ ਨੇ, ਇਹ ਕੁੰਦਿਆਂ ਦੇ ਨਿਸ਼ਾਨ ਜਿਹੜੇ ਆਪਾਂ ਐਂਚੀ ਟੇਪ ਦੇ ਨਾਲ ਮਦਦ ਨਾਲ ਜਿਹੜੇ ਇਹ ਨਿਸ਼ਾਨ ਲਾ ਦਾਂਗੇ। ਇਹ ਦੇਖੋ ਜਿਹੜੀ ਆਪਣੀ ਸਲਵਾਰ ਦੇ ਨਿਸ਼ਾਨ ਨੇ ਉਹ ਲੱਗ ਗਏ ਨੇ। ਹੁਣ ਸਿਰਫ ਇਹਨੂੰ ਆਪਾਂ ਨੇ ਕਟਿੰਗ ਕਰਨੀ ਆ। ਆ ਦੇਖੋ ਧਿਆਨ ਨਾਲ, ਜਿਹੜੀ ਇਹ ਆਪਣੀ ਸਲਵਾਰ ਆ, ਇੱਥੇ ਤੱਕ ਆਪਣੀ ਸਲਵਾਰ ਦੇ ਇਹ ਕੁੰਦੇ ਨੇ ਜਿਹੜੇ ਆਪਣੇ ਲਾਏ ਹੋਏ ਨੇ, ਇਹਦੇ ਨਾਲ ਹੀ ਸਾਈਡ ਤੇ ਜਿਹੜੇ ਆਪਾਂ ਪੱਲੇ ਨੇ ਉਹ ਕਟਿੰਗ ਕਰਾਂਗੇ। ਤੇ ਉੱਥੋਂ ਆਪਾਂ ਨੇ ਆਸਣ ਘੱਟ ਲਿਆ ਵਾ ਕਿਉਂਕਿ ਕੱਪੜਾ ਘੱਟ, ਆਪਾਂ ਬੈਲਟ ਵੀ ਕਟਿੰਗ ਕਰਨੀ ਆ। ਤੇ ਆਪਾਂ ਨੇ ਜਿਹੜੇ ਚਾਰੇ ਪੱਲੇ ਵਾ ਇਕੱਠੇ ਰੱਖ ਕੇ ਬਾਅਦ ਚੋਂ ਇਹ ਆਸਣ ਆ ਜਿਹੜਾ ਵਿੱਚੋਂ ਕਟਿੰਗ ਕਰਾਂਗੇ। ਹੁਣ ਇਹਦੀ ਆਪਾਂ ਕਰਾਂਗੇ ਕਟਾਈ। ਆਜੋ ਆਪਾਂ ਦੇਖਦੇ ਹਾਂ ਇਹਦੀ ਕਟਿੰਗ ਕਿਵੇਂ ਕਰਨੀ ਆ। ਆ ਦੇਖੋ ਜਿਹੜੇ ਆਪਣੇ ਨਿਸ਼ਾਨ ਹੁਣ ਆਪਾਂ ਨੇ ਲਾ ਲਏ ਨੇ, ਤੇ ਇਧਰੋਂ ਆਪਾਂ ਜਿਹੜੇ ਪੱਲੇ ਨੇ ਉਹ ਕਟਿੰਗ ਕਰ ਲੈਣੇ ਨੇ। ਜਿੰਨੀ ਵੀ ਸਲਵਾਰ ਆ ਉਹਦੇ ਵਿੱਚੋਂ ਆਪਾਂ ਨੇ 4 ਇੰਚ ਘਟਾ ਕੇ ਜਿਹੜੇ ਪੱਲਿਆਂ ਦੇ ਨਿਸ਼ਾਨ ਲਾਉਣੇ ਨੇ ਹਮੇਸ਼ਾ। ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ Arsh boutique ਨੂੰ। ਇਹ ਆਪਾਂ ਸਾਈਡ ਤੇ ਦੇਖੋ ਪੱਲੇ ਕੱਢ ਲਏ ਨੇ। ਹੁਣ ਇਹ ਆ ਦੇਖੋ ਆਪਣੇ ਕੁੰਦੇ ਨੇ ਜਿਹੜੇ, ਆਹ ਦੇਖੋ ਜਿਹੜੇ ਇਹ ਆਪਣੇ ਕੁੰਦੇ, ਤੇ ਇਹਨੂੰ ਆਪਾਂ ਕੱਪੜਾ ਸੈੱਟ ਆਪਣੇ ਨਿਸ਼ਾਨ ਲੱਗੇ ਹੋਏ ਨੇ, ਆਪਾਂ ਲਾ ਲਏ ਨੇ ਪਹਿਲਾਂ ਹੀ। ਤੇ ਜਿੱਥੇ ਜਿੱਥੇ ਆਪਾਂ ਐਂਚੀ ਟੇਪ ਦੇ ਨਾਲ ਨਿਸ਼ਾਨ ਲਾਏ ਆ ਉੱਥੋਂ ਆਪਾਂ ਕੁੰਦੇ ਕਟਿੰਗ ਕਰ ਦਾਂਗੇ। ਇਹ ਦੇਖੋ ਜਿਹੜੇ ਆਪਣੇ ਕੁੰਦੇ ਇਹ ਆਪਣੇ ਕਟਿੰਗ ਹੋ ਗਏ। ਇਹ ਦੇਖੋ, ਇਹ ਆਪਣੇ ਕੁੰਦੇ ਨੇ ਜਿਹੜੇ ਉਹ ਕਟਿੰਗ ਕਰ ਲਏ ਆਪਾਂ ਨੇ। ਉੱਥੋਂ ਜਿਹੜਾ ਆਪਾਂ ਆਸਣ ਆ ਉਹ ਇੱਧਰਲੀ ਸਾਈਡ ਹੋਣਾ, ਆਹ ਜਿਹੜੇ ਕੁੰਦੇ ਆਪਾਂ ਦੂਏ ਆਹ ਵਾਲੇ ਕੱਪੜੇ ਦੇ ਉੱਤੇ ਰੱਖ ਕੇ ਇੱਧਰਲੋਂ ਕੁੰਦੇ ਕੱਢ ਲਾਂਗੇ। ਜਿਹੜਾ ਕੱਪੜਾ ਉੱਪਰੋਂ ਬਚ ਜੂਗਾ ਤੇ ਸਾਈਡ ਤੋਂ ਬਚ ਜੂਗਾ, ਇਹਦੇ ਵਿੱਚੋਂ ਆਪਾਂ ਜਿਹੜੀ ਬੈਲਟ ਤਿਆਰ ਕਰਾਂਗੇ।
ਹੁਣ ਆਪਾਂ ਆਹ ਜਿਹੜੇ ਆਪਣੇ ਕੁੰਦੇ ਨੇ, ਇਹ ਆਪਾਂ ਇੱਧਰਲੀ ਸਾਈਡ ਆਹ ਕੁੰਦਿਆਂ ਦੇ ਉੱਪਰ ਰੱਖ ਕੇ, ਆਹ ਦੇਖੋ, ਇਹ ਜਿਹੜੇ ਆਪਾਂ ਕੁੰਦੇ ਤੇ ਕੁੰਦੇ ਰੱਖ ਕੇ ਜਿਹੜੇ ਇਹ ਕਟਿੰਗ ਕਰਨੇ ਨੇ। ਤੇ ਬਾਕੀ ਜਿਹੜਾ ਆਪਣਾ ਆਹ ਜਿਹੜੇ ਇੱਧਰਲੀ ਸਾਈਡ ਦੇਖੋ ਧਿਆਨ ਨਾਲ, ਇਹ ਆਪਾਂ ਆਸਣ ਦਿਖਾਉਣੀ ਆ ਤੁਹਾਨੂੰ ਮੈਂ। ਆਹ ਦੇਖੋ, ਆਪਾਂ ਆਸਣ ਰੱਖਿਆ ਸੀ ਘੱਟ, ਆਹ ਆਪਣੇ ਕੁੰਦੇ ਨਾਲ ਕੁੰਦਾ ਰੱਖਿਆ ਹੋਇਆ ਤੇ ਆਪਣਾ ਜਿਹੜਾ ਕੱਪੜਾ ਜਿਹੜਾ ਥੱਲਿਓਂ ਉਹ ਆਪਣਾ ਵੇਸਟ ਨਹੀਂ ਹੋਊਗਾ। ਇੱਥੋਂ ਆਪਾਂ ਨੇ 10 ਇੰਚ ਦਾ ਜਿਹੜਾ ਆਸਣ ਆ ਉਹ ਰੱਖ ਕੇ, ਆਹ ਦੇਖੋ, 10 ਇੰਚ ਦਾ ਆਸਣ ਜਿਹੜਾ ਇੱਥੋਂ ਨਿਸ਼ਾਨ ਲਾ ਲੈਣਾ। 10 ਇੰਚ ਦੇ ਆਸਣ ਤੋਂ ਜਿਹੜਾ ਆਪਾਂ ਨੇ ਇੱਧਰ ਜਿਹੜੇ ਆਪਣੇ ਚਾਰੇ ਪੱਲੇ ਨੇ ਹੁਣ ਇਹ ਇਕੱਠੇ ਰੱਖੇ ਹੋਏ, ਇਹ ਆਪਾਂ ਨੇ ਜਿਹੜਾ ਇੱਧਰਲੀ ਸਾਈਡੋਂ ਇਹ ਆਪਣੇ ਦੇਖ ਲਓ ਕੁੰਦੇ ਕਟਿੰਗ ਹੋ ਕੇ ਚਾਰੇ ਤਿਆਰ ਹੋ ਗਏ। ਇਹ ਆਪਣੇ ਸਾਈਡ ਤੇ ਜਿਹੜੇ ਪੱਲੇ ਨੇ ਉਹ ਆਪਾਂ ਕੱਢ ਲਏ ਸੀਗੇ ਸਾਈਡ ਤੋਂ ਨਾਲ ਹੀ ਆਪਾਂ ਕੁੰਦਿਆਂ ਦੇ। ਤੇ ਹੁਣ ਜਿਹੜੇ ਆ ਆਪਾਂ ਨੇ ਅਲੱਗ ਤੋਂ ਕੱਪੜਾ ਬਚਾਇਆ, ਕਿਉਂਕਿ ਆਪਾਂ ਨੂੰ ਅਲੱਗ ਤੋਂ ਬੈਲਟ ਪਾਉਣੀ ਪੈਂਦੀ ਹੈ, ਨਹੀਂ ਘੱਟ ਕੱਪੜੇ 'ਚ, ਜੇ ਕੱਪੜਾ ਘੱਟ ਹੁੰਦਾ ਅਲੱਗ ਤੋਂ ਬੈਲਟ ਪਾਉਣੀ ਪੈਂਦੀ ਆ, ਉਹ ਆਪਾਂ ਨੇ ਕੱਪੜਾ ਬਚਾ ਲਿਆ ਆਪਣਾ। ਇਹ ਦੇਖੋ ਆਪਣੀ ਜਿਹੜੀ ਇਹਦੇ ਵਿੱਚੋਂ ਆਪਾਂ ਨੇ ਜਿਹੜੀ ਬੈਲਟ ਆ ਉਹ ਕਟਿੰਗ ਕਰ ਲੈਣੀ ਆ। ਬੈਲਟ ਦੀ ਜਿਹੜੀ ਚੌੜਾਈ ਆ ਉਹ ਆਪਾਂ ਨੇ ਰੱਖਣੀ ਆ 7.5 ਇੰਚ। ਆ ਦੇਖੋ, ਇੱਧਰੋਂ ਜਿਹੜਾ ਖੁੱਲ੍ਹਾ ਪਾਸਾ ਕੱਪੜਾ ਉਧਰੋਂ ਆਪਾਂ ਰੱਖ ਲਾਂਗੇ, ਬੰਦ ਸਾਈਡ ਕੱਪੜਾ ਆਪਾਂ ਬਚਾਵਾਂਗੇ ਕਿਉਂਕਿ ਆਪਾਂ ਨੇ ਮੂਹਰੀਆਂ ਵਗੈਰਾ ਤੇ ਜਿਹੜਾ ਲਾਉਣਾ ਹੁੰਦਾ ਉਹ ਲਾ ਲਾਂਗੇ। ਤੇ ਆਪਣੀ ਬੈਲਟ ਆ ਜਿਹੜੀ ਉਹ 22 ਇੰਚ ਦੀ ਤਿਆਰ ਆ, ਆਪਾਂ ਨੇ 23 ਇੰਚ ਦੀ ਜਿਹੜੀ ਬੈਲਟ ਆ ਉਹ ਕਟਿੰਗ ਕਰਨੀ ਆ। ਇਹ ਆਪਣੀ ਦੇਖ ਲਓ ਪੂਰੀ ਪੂਰੀ ਉਹ ਆ, 23.5 ਆ, ਮਾੜਾ ਮਾੜਾ ਵਿੱਚੋਂ ਕੱਪੜਾ ਕਟਿੰਗ ਹੋਊਗਾ। ਤੇ 22 ਇੰਚ ਦੀ ਜਿਹੜੀ ਆਪਾਂ ਬੈਲਟ ਤਿਆਰ ਕਰਨੀ ਆ, ਆਪਾਂ ਮਾੜਾ ਮਾੜਾ ਇੱਥੋਂ ਕਟਿੰਗ ਕਰ ਦਾਂਗੇ, ਥੋੜਾ ਜਿਹਾ ਕੱਪੜਾ ਵੱਧ ਹੈ ਸਿਰਫ। ਇਹ ਦੇਖੋ ਹੁਣ ਇਹ ਆਪਣੀ ਬੈਲਟ ਕੱਟ ਗਈ, ਜਿਹੜਾ ਆਪਣਾ ਮਾੜਾ ਮੋਟਾ ਫਾਲਤੂ ਕੱਪੜਾ ਬਚਿਆ ਇਹ ਆਪਾਂ ਮੂਹਰੀਆਂ ਹੇਠਾਂ ਲਾ ਲਾਂਗੇ। ਆਹ ਆਪਣੀ ਬੈਲਟ ਕਟਿੰਗ ਹੋ ਗਈ। 2 ਮੀਟਰ ਕੱਪੜੇ ਦੇ ਵਿੱਚ ਆਪਾਂ ਨੇ ਆਸਾਨੀ ਨਾਲ ਜਿਹੜੀ ਬਹੁਤ ਹੀ ਵਧੀਆ ਸਲਵਾਰ ਉਹ ਕਟਿੰਗ ਕਰਕੇ ਤਿਆਰ ਕਰ ਲਈ। ਇਹ ਆਪਣੇ ਕੁੰਦੇ ਆ ਗਏ।
ਇਹ ਆਪਣੇ ਜੀ ਪੱਲੇ ਆ ਗਏ। ਇਹ ਆਪਾਂ ਨਾਲੋਂ ਹੀ ਸਲਵਾਰ ਦੇ ਜਿਹੜੇ ਕੁੰਦਿਆਂ ਦੇ ਨਾਲੋਂ ਨੇ ਉਹ ਪੱਲੇ ਕੱਢੇ ਨੇ। ਇਹ ਦੇਖੋ, ਆਪਣੀ ਜਿਹੜੀ ਸਲਵਾਰ ਆ ਇਹ ਕੱਟ ਕੇ ਆਪਣੀ ਕੰਪਲੀਟ ਹੋ ਗਈ। ਐ ਨਹੀਂ ਹੈਗਾ ਵੀ ਇਹ ਹਲਕੀ ਬਣੂਗੀ, ਹੈ ਵੀ ਠੀਕ ਆ, ਵਧੀਆ ਸਲਵਾਰ ਬਣੂਗੀ। ਵਲ ਨੇ ਜਿਹੜੇ ਇੱਥੇ ਆਪਾਂ ਵਲ ਪਾ ਕੇ ਜਿਹੜੀ ਇਹ ਸਲਵਾਰ ਆ ਉਹ ਤਿਆਰ ਕਰ ਲਾਂਗੇ। ਆਹ ਦੇਖੋ, ਇਹ ਆਪਣੀ ਜਿਹੜੀ ਬੈਲਟ ਆ ਉਹ ਬਣ ਗਈ। ਤੇ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ ਜੀ। Arsh boutique ਵੱਲੋਂ, ਅਰਸ਼ ਦੇ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ ਜੀ।